ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਫਕੀ ਹੋਈ ਫਤੇ ਦੀ ਸੰਗ ਕਰੀਏ ਗਾਜੂ ਅੱਜ ਕੀ ਅੱਖੋ ਜੀ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚੋੜੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਪਜੀ ਸਾਹਿਬ ਦੇ ਪਾਠ ਦੀ ਤਾਕਤ ਬਾਰੇ ਦੱਸਾਂਗੇ ਕਿ ਜਪਜੀ ਸਾਹਿਬ ਦੇ ਪੰਜ ਪਾਠ ਕਰਨ ਦੇ ਨਾਲ ਕਿਹੜੇ-ਕਿਹੜੇ ਦੁੱਖ ਦੂਰ ਹੁੰਦੇ ਹਨ ਕੀ ਕੁਝ ਪ੍ਰਾਪਤ ਹੁੰਦਾ ਹੈ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲੈ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾ ਸੰਗਤ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਤੁਸੀਂ ਸੁਣ ਵੀ ਸਕਦੇ ਹੋ ਤੇ ਜਾਂ ਤੁਸੀਂ ਫਿਰ ਆਪ ਕਰ ਵੀ ਸਕਦੇ ਹੋ ਸਾਥ ਸੰਗਤ ਜੀ ਇਸ ਦਾ ਉਨਾ ਹੀ ਮਹੱਤਵ ਹੈ ਜਿੰਨਾ ਸੁਣਨ ਦੇ ਵਿੱਚ ਹੈ ਉਨਾ ਹੀ ਆਪ ਜਪਣ ਦੇ ਵਿੱਚ ਹੈ ਤੁਹਾਨੂੰ ਇਸ ਦੀ ਸਾਰੇ ਵਿਧੀ ਬਾਰੇ ਦੱਸਾਂਗੀ ਸਾਥ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਥ ਸੰਗਤ ਜੀ ਜਿਹੜਾ ਜਪਜੀ ਸਾਹਿਬ ਦਾ ਪਾਠ ਹੈ ਨਾ ਪੜ੍ਹ ਪ੍ਰੇਮ ਨਾਲ ਕਰਾਂਗੇ ਉਸ ਦਾ ਕੰਮ ਮੈਂ ਨੇੜੇ ਹੋ ਕੇ ਆਪ ਕਰਾਂਗੇ ਸਾਥ ਸੰਗਤ ਜੀ ਇੱਕ ਵਾਰੀ ਦੀ ਗੱਲ ਹੈ ਭਾਈ ਇਸੇ ਤਰ੍ਹਾਂ ਹੀ ਭਾਈ ਇੱਕ ਬੇਬੀ ਸੰਤ ਮਹਾਪੁਰਸ਼ਾਂ ਜੀ ਦੇ ਦਰਸ਼ਨਾਂ ਲਈ ਚਲੇ ਗਈ ਸਾਸੰਗਤ ਜੀ ਉਹ ਬੇਬੀ ਬਹੁਤ ਦੁਖੀ ਸੀ ਸਾਸੰਗਤ ਜੀ ਉਹ ਕਿਸੇ ਵੀ ਕੰਮ ਨੂੰ ਹੱਥ ਪਾਉਂਦੀ ਉਹਦਾ ਕੰਮ ਸਿਰੇ ਨਹੀਂ ਸੀ ਚੜਦਾ ਸਾਸੰਗਤ ਜੀ ਉਸ ਦੀ ਬੱਚੀ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ ਸਾਸੰਗਤ ਜੀ ਉਹ ਵਰ ਲੱਭਦੀ ਪਰ ਕਉ ਉਹਨੂੰ ਜਵਾਬ ਮਿਲ ਜਾਂਦਾ ਉਹ ਕੋਈ ਨਾ ਕੋਈ ਉਸ ਬੱਚੀ ਦੇ ਵਿੱਚ ਨੁਕਸ ਕੱਢ ਜਾਂਦੇ ਸਾਤਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜਦੋਂ ਵੀ ਉਹ ਕੋਈ ਨਵਾਂ ਕੰਮ ਸ਼ੁਰੂ ਕਰਦੀ ਤਾਂ ਵੀ ਸਾਤਸੰਗਤ ਜੀ ਉਹਨੂੰ ਕੰਮ ਦੇ ਵਿੱਚ ਨਿਰਾਸ਼ਾ ਹੀ ਮਿਲਦੀ ਸਾਤਸੰਗਤ ਜੀ ਉਹਨੂੰ ਕਦੇ ਵੀ ਉਸ ਕੰਮ ਦੇ ਵਿੱਚ ਕਾਮਯਾਬੀ ਨਹੀਂ ਮਿਲਦੀ ਸੀ ਸਾਤਸੰਗਤ ਜੀ ਜੇ ਤੁਸੀਂ ਕੋਈ ਸਾਤਸੰਗਤ ਜੀ ਚੰਗਾ ਕੰਮ ਕਰਨ ਲਈ ਘਰੋਂ ਬਾਹਰ ਜਾ ਰਹੇ ਸਾਤਸੰਗਤ ਜੀ ਜਾਂ ਫਿਰ ਕੋਈ ਤੁਹਾਡਾ ਕੰਮ ਨਹੀਂ ਬਣ ਰਿਹਾ ਸਾਥ ਸੰਗਤ ਜੀ ਘਰ ਦੇ ਵਿੱਚ ਭੂਤ ਪ੍ਰੇਤਾਂ ਦਾ ਵਾਸਾ ਹੈ ਸਾਥ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਜਾ ਕੇ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਇੱਕ ਤੇ ਰੱਬ ਨੇ ਪਹਿਲਾਂ ਹੀ ਮੈਨੂੰ ਪੁੱਤਰ ਦੀ ਦਾਤ ਨਹੀਂ ਬਖਸ਼ੀ ਸਾਥ ਸੰਗਤ ਜੀ ਉਸਦੇ ਦੋ ਧੀਆਂ ਹੀ ਸੀ ਸਾਥ ਸੰਗਤ ਜੀ ਉਸ ਦਾ ਵੀ ਰਿਸ਼ਤਾ ਨਹੀਂ ਸੀ ਹੋ ਰਿਹਾ ਸਾਥ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਚਲੋ ਬਾਬਾ ਜੀ ਨੇ ਉਸ ਨੂੰ ਦੱਸਿਆ ਕਿ ਭਾਈ ਤੂੰ ਰੋਜ਼ ਪੰਜ ਜਪਜੀ ਸਾਹਿਬ ਦੇ ਪਾਠ ਕਰਿਆ ਕਰ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੂੰ ਪਾਠ ਕਰਿਆ ਕਰ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਜਪਜੀ ਸਾਹਿਬ ਦੇ ਵਿੱਚ ਗੁਰਬਾਣੀ ਦਾ ਫਰਮਾਨ ਹੈ ਜਪ ਜੀ ਸੇ ਵਨ ਪ੍ਰੀਤ ਹੋ ਜਾਈ ਮਮਸਮੀਦ ਪ੍ਰਾਪਤ ਹੋਏ ਤਾਈ ਸਾ ਸੰਗਤ ਜੀ ਗੁਰ ਨਨਤ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਭਾਈ ਮੇਰੀ ਨੇੜਤਾ ਉਸ ਨੂੰ ਮਿਲੇਗੀ ਜਿਹੜਾ ਜ਼ਿੰਦਗੀ ਵਿੱਚ ਜਪਜੀ ਸਾਹਿਬ ਨਾਲ ਪਿਆਰ ਕਰੇਗਾ ਉਸ ਨੂੰ ਕਦੇ ਜਮ ਲੈਣ ਨਹੀਂ ਆਉਣਗੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਜਪਜੀ ਸੇਵ ਕਟੈ ਜਮ ਫਾਸੀ ਜਮ ਨਹੀਂ ਲੈਣੇ ਆਉਣਗੇ ਸਾਧ ਸੰਗਤ ਜੀ ਕੋਈ ਕਹਿੰਦਾ ਹੈ ਸਾਡੇ ਘਰ ਦੇ ਵਿੱਚ ਕੀਤਾ ਕਰਾਇਆ ਹੈ ਗੁਰੂ ਸਾਹਿਬ ਕਹਿੰਦੇ ਨੇ ਭਾਈ ਜੰਤਰ ਮੰਤਰ ਤੰਤਰ ਹੁਣ ਮਹਾਨਾ ਸਾਧ ਸੰਗਤ ਜੀ ਕਹਿੰਦੇ ਜੰਤਰ ਮੰਤਰ ਤੰਤਰ ਹੁਣ ਮਹਾਨਾ ਪੂਤ ਪ੍ਰੀਤ ਦੈਂਤ ਮਹਾਨਾ ਸਾਧ ਸੰਗਤ ਜੀ ਇਹ ਸਾਰੀਆਂ ਤੋਂ ਮਹਾਨ ਹੈ ਇਹ ਜਪਜੀ ਸਾਹਿਬ ਦਾ ਜੋ ਪਾਠ ਹੈ ਨਾ ਇਹ ਜੰਤਰਾ ਮੰਤਰਾ ਤੰਤਰਾ ਤੋਂ ਉੱਪਰ ਹੈ ਸਾਧ ਸੰਗਤ ਜੀ ਜਿਸ ਘਰ ਦੇ ਵਿੱਚ ਵੀ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ ਨਾ ਉਸ ਘਰ ਦੇ ਵਿੱਚ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ ਉਸ ਘਰ ਦੇ ਵਿੱਚ ਕੀਤਾ ਕਰਾਇਆ ਖਤਮ ਹੋ ਜਾਂਦਾ ਹੈ ਸਾਰੇ ਕੰਮ ਚੱਲ ਪੈਦੇ ਹਨ ਘਰ ਦੇ ਵਿੱਚ ਵਰਕਤਾ ਰਹਿਣ ਲੱਗ ਪੈਂਦੀਆਂ ਹਨ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਉਹ ਬੀਬੀ ਬਾਬਾ ਜੀ ਕੋਲ ਆਈ ਸਾਧ ਸੰਗਤ ਜੀ ਉਸਨੇ ਇਦਾਂ ਹੀ ਪਾਠ ਕਰਨਾ ਸ਼ੁਰੂ ਕਰ ਦਿੱਤਾ ਸਾਧ ਸੰਗਤ ਜੀ ਉਸਨੇ ਪਾਠ ਕੀਤਾ ਸਾਧ ਸੰਗਤ ਜੀ ਉਸਨੇ ਰੋਜ ਜਪਜੀ ਸਾਹਿਬ ਦੇ ਪੰਜ ਪਾਠ ਕੀਤੇ ਸਾਤਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਸਮਾਂ ਬੀਤਦਾ ਗਿਆ ਸਾਤਸੰਗਤ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਾਤਸੰਗਤ ਜੀ ਤੁਸੀਂ ਇਸ ਦਾ ਜਾਪ ਕਰਨਾ ਹੈ ਸਾਤਸੰਗਤ ਜੀ ਇਸੀ ਇਸ ਦੇ ਵਿੱਚ ਇੰਨੀ ਮਹੱਤਤਾ ਹੈ ਨਾ ਸਾਤਸੰਗਤ ਜੀ ਜਪਜੀ ਸਾਹਿਬ ਦੇ ਪਾਠ ਵਿੱਚ ਇੰਨੀ ਸ਼ਕਤੀ ਹੈ ਨਾ ਤੁਸੀਂ ਸੋਚ ਵੀ ਨਹੀਂ ਸਕਦੇ कि ਜਿਸ ਘਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਹੁੰਦਾ ਹੈ ਸਾਧ ਸੰਗਤ ਜੀ ਉੱਤੇ ਕਿਸੇ ਚੀਜ਼ ਦੀ ਵੀ ਕਮੀ ਨਹੀਂ ਰਹਿੰਦੀ ਸਾਧ ਸੰਗਤ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੋਚੇ ਕੱਪੜੇ ਪਾਉਣੇ ਨੇ ਸਾਧ ਸੰਗਤ ਜੀ ਫਿਰ ਤੁਸੀਂ ਨੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਆਪਣੇ ਸਾਹਮਣੇ ਇੱਕ ਚਿੱਟੇ ਰੰਗ ਦੀ ਚਾਦਰ ਲੈਣੀ ਹੈ ਉਸ ਦੇ ਉਸ ਨੂੰ ਚਾਰ ਵਾਰ ਫੋਲਡ ਕਰਕੇ ਉੱਥੇ ਵਿਛਾਣਾ ਹੈ ਸਾਧ ਸੰਗਤ ਜੀ ਤੇ ਉਸ ਦੇ ਸਾਹਮਣੇ ਤੁਸੀਂ ਆਪ ਬੈਠ ਕੇ ਜਾਪ ਕਰਨਾ ਹੈ ਜਪ ਜੀ ਸਾਧ ਸੰਗਤ ਜੀ ਇਕਾਗਰ ਚਿਤ ਹੋ ਕੇ ਤੁਸੀਂ ਇਸ ਪਾਠ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਫਿਰ ਤੁਸੀਂ ਨੇ ਇਸ ਦੇ ਉਪਰੰਤ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਉਸ ਤੋਂ ਬਾਅਦ ਤੁਸੀਂ ਹਰੇਕ ਐਤਵਾਰ ਨੂੰ ਦੇਗਾ ਸਜਾ ਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਜੋ ਵੀ ਕੰਮ ਤੁਹਾਡਾ ਨਹੀਂ ਬਣ ਰਿਹਾ ਸਾਧ ਸੰਗਤ ਜੀ ਉਹ ਤੁਹਾਡਾ ਕੰਮ ਦਿਨਾਂ ਵਿੱਚ ਹੀ ਬਣ ਜਾਵੇਗਾ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਸ ਬੀਬੀ ਨੇ ਕੀਤਾ ਸਾਧ ਸੰਗਤ ਜੀ ਤਾਂ ਉਸ ਦਾ ਸਾਧ ਸੰਗਤ ਜੀ ਤੁਸੀਂ ਸੱਚ ਜਾਣੋਗੇ ਉਸ ਬੱਚੀ ਦਾ 15 ਦਿਨਾਂ ਦੇ ਵਿੱਚ ਵਿੱਚ ਰਿਸ਼ਤਾ ਹੋ ਗਿਆ ਸਾਤ ਸੰਗਤ ਜੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਉਹ ਰਿਸ਼ਤਾ ਵੀ ਉਸ ਦਾ ਕਿਸੇ ਨਾਲ ਹੋਇਆ ਸਾਤ ਸੰਗਤ ਜੀ ਰਿਸ਼ਤਾ ਵੀ ਉਸ ਦਾ ਇੱਕ ਬਾਹਰ ਐਨਆਰਆਈ ਮੁੰਡੇ ਦੇ ਨਾਲ ਹੋਇਆ ਸਾਤ ਸੰਗਤ ਜੀ ਤੁਸੀਂ ਸੋਚਦੇ ਹੋਵੋਗੇ ਉਹ ਗਰੀਬ ਜੀ ਬਚਾਈ ਜਿੱਦੇ ਦੋ ਕੁੜੀਆਂ ਸੀ ਸਾਤ ਸੰਗਤ ਜੀ ਘਰ ਵਾਲਾ ਵੀ ਉਸ ਦਾ ਦਿਹਾੜੀ ਵਾਲਾ ਸੀ ਉਹ ਵੀ ਦਿਹਾੜੀ ਕਰਕੇ ਆਪਣੇ ਬੱਚੇ ਟੱਬਰ ਪਾਲਦਾ ਸੀ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਉਹ ਬਾਹਰ ਚਲੀ ਗਈ ਸਾਤ ਸੰਗਤ ਜੀ ਬਾਹਰ ਜਾ ਕੇ ਪਾਈ ਉਹ ਪੜ੍ਹੀ ਲਿਖੀ ਸੀ ਉਹ ਨੌਕਰੀ ਕਰਨ ਲੱਗ ਪਈ ਸਾਧ ਸੰਗਤ ਜੀ ਤੋਂ ਨੌਕਰੀ ਕਰਨ ਲੱਗ ਪਈ ਆਪਣੇ ਮਾਪਿਆਂ ਨੂੰ ਥੋੜੇ ਪੈਸੇ ਭੇਜਣ ਲੱਗ ਪਈ ਤੇ ਉਹਨਾਂ ਦੇ ਵੀ ਦਿਨ ਸੁਧਰ ਗਏ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਬਾਬਾ ਜੀ ਕੋਲ ਸ਼ੁਕਰਾਨਾ ਕਰਨ ਲਈ ਆਈ ਸਾਧ ਸੰਗਤ ਜੀ ਤਾਂ ਬਾਬਾ ਜੀ ਨੂੰ ਜਦੋਂ ਉਹ ਮੱਥਾ ਟੇਕਣ ਲੱਗੀ ਤਾਂ ਸਾਧ ਸੰਗਤ ਜੀ ਕਹਿੰਦੇ ਸਾਧੂ ਸੰਤ ਜਾਣੀ ਜਾਣ ਹੁੰਦੇ ਨੇ ਉਹਨਾਂ ਨੂੰ ਤਾਂ ਸਭ ਕੁਝ ਅੱਗੇ ਦਾ ਪਤਾ ਹੁੰਦਾ ਹੈ ਕਿ ਇਸ ਦੀ ਜ਼ਿੰਦਗੀ ਦੇ ਵਿੱਚ ਕੀ ਹੋਣ ਵਾਲਾ ਹੈ ਸਾਧ ਸੰਗਤ ਜੀ ਸਾਧੂ ਦੀਆਂ ਕੌਣ ਜਾਣ ਸਕਦਾ ਹੈ ਸਾਧ ਸੰਗਤ ਜੀ ਉਹ ਵੀ ਰੱਬ ਰੂਪਾਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜੀ ਸਿੰਘ ਜੀ ਨੇ ਤੁਸੀਂ ਜਾਣਦੇ ਹੀ ਹੋ ਕਿੰਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ ਸਾਧ ਸੰਗਤ ਜੀ ਜਿਹੜਾ ਵੀ ਉਹਨਾਂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦਾ ਹੈ ਉਹਨਾਂ ਦੇ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਕਾਰਜਾਂ ਨੂੰ ਫਤਿਹ ਕਰ ਦਿੰਦੇ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰ ਬਾਣੀ ਦਾ ਫੁਰਮਾਨ ਹੈ ਤੇਰੇ ਜਪਜੀ ਤੋਂ ਬਲਿਹਾਰ ਜੀ ਜਿਸ ਨੇ ਤਾਰਿਆ ਸਾਰ ਸੰਸਾਰ ਜੀ ਜਪਜੀ ਹੁੰਦਾ ਉਦਾਰ ਜੀ ਕਰ ਲੋ ਜਪਜੀ ਨਾਲ ਪਿਆਰ ਜੀ ਸਾਸ ਸੰਗਤ ਜੀ ਜਦੋਂ ਵੀ ਉਹ ਬਾਬਾ ਜੀ ਕੋਲ ਸ਼ੁਕਰਾਨਾ ਕਰਨ ਗਈ ਤਾਂ ਸਾਸ ਸੰਗਤ ਜੀ ਬਾਬਾ ਜੀ ਨੇ ਕਿਹਾ ਭਾਈ ਤਾਂ ਬਾਬਾ ਜੀ ਨੇ ਆ ਸ਼ਬਦ ਉਸ ਨੂੰ ਖੁਸ਼ੀ ਦੇ ਵਿੱਚ ਸੁਣਾਇਆ ਸਾਸ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਜਦੋਂ ਵੀ ਤੁਸੀਂ ਸਿਰ ਦਾ ਭਾਵਨਾ ਨਾਲ ਇਹ ਸ਼ਬਦ ਦਾ ਜਾਪ ਕਰੋਗੇ ਤਾਂ ਗੁਰੂ ਨਾਨਕ ਪਾਸ਼ਾ ਖੁਸ਼ ਹੋਗੇ ਤੁਹਾਡੇ ਸਾਰੇ ਕਾਰਜ ਹਰਾਸ ਕਰ ਦੇਣਗੇ ਤੁਹਾਨੂੰ ਉਹਨਾਂ ਦੀ ਨੇੜਤਾ ਮਿਲੇਗੀ ਜੇ ਤੁਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰੋਗੇ ਸਾ ਸੁੰਗਤ ਜੀ ਤੇਰੇ ਜਪ ਜੀ ਤੋਂ ਬਲੀ ਹਾਰ ਜੀ ਜਿਸ ਨੇ ਤਾਰਿਆ ਸਾਰਾ ਸੰਸਾਰ ਜੀ ਜਪ ਜੀ ਹੋਂਦਾ ਉਦਾਰ ਜੀ ਕਰ ਲਵੋ ਜਪ ਜੀ ਨਾਲ ਪਿਆਰ ਜੀ ਸਾਤਸੰਗਤ ਜੀ ਤੁਹਾਨੂੰ ਇਸ ਤੋਂ ਬਾਅਦ ਜਪਜੀ ਸਾਹਿਬ ਦੀ ਪੂਰੇ ਪਾਠ ਵਾਰੇ ਸਰਵਣ ਕੀਤਾ ਹੈ ਸਾਤਸੰਗਤ ਜੀ ਤੁਸੀਂ ਉਸ ਨੂੰ ਘਰ ਦੇ ਵਿੱਚ ਲਗਾ ਵੀ ਸਕਦੇ ਹੋ ਸਾਤਸੰਗਤ ਜੀ ਤੁਸੀਂ ਉਸ ਨੂੰ ਪੰਜ ਵਾਰ ਲਗਾਉਣਾ ਹੈ ਘਰ ਦੇ ਵਿੱਚ ਅੰਮ੍ਰਿਤ ਵੇਲੇ ਤੁਹਾਡੇ ਘਰ ਦੇ ਵਿੱਚ ਸਾਰੀਆਂ ਰਿਧੀਆਂ ਸਿਧੀਆਂ ਪੈ ਜਾਣਗੀਆਂ ਹੋ ਸਕਦਾ ਹੈ ਤੁਸੀਂ ਆਪ ਜਪ ਕਰਨਾ ਹੈ ਵਾਹਿਗੁਰੂ ਜੀ ਦਾ ਆਪ ਤੁਸੀ ਨੇ ਪਾਠ ਕਰਨਾ ਹੈ ਸਾਧ ਸੰਗਤ ਜੀ ਜਿਵੇਂ ਤੁਹਾਨੂੰ ਦੱਸਿਆ ਹੈ ਤੁਸੀਂ ਸਵੇਰੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਸਾਧ ਸੰਗਤ ਜੀ ਤੁਸੀਂ ਪਾਠ ਕਰਨਾ ਹੈ ਤੁਸੀਂ ਇਸ ਦੇ ਉਪਰੰਤ ਅਰਦਾਸ ਕਰਨੀ ਹੈ ਜੋ ਵੀ ਕੰਮ ਤੁਹਾਡਾ ਨਹੀਂ ਬਣ ਰਿਹਾ ਹੈ ਉਹ ਸਾਰੇ ਕੰਮ ਬਣ ਜਾਣਗੇ ਸਾਧ ਸੰਗਤ ਜੀ ਫਿਰ ਤੁਸੀ ਨੇ ਐਤਵਾਰ ਨੂੰ ਹਫਤੇ ਵਾਰ ਸਾਧ ਸੰਗਤ ਜੀ ਤੁਸੀਂ ਨੇ ਫਿਰ ਉਸ ਦੇ ਦੇ ਗੰਸ ਜਾ ਕੇ ਅਰਦਾਸ ਕਰਨੀ ਹੈ ਜਾਂ ਤੁਸੀਂ ਘਰੇ ਵੀ ਕਰ ਸਕਦੇ ਹੋ ਨਹੀਂ ਤੇ ਸਾਧ ਸੰਗਤ ਜੀ ਜੋ ਵੀ ਤੁਹਾਡੇ ਨੇੜੇ ਦੇ ਗੁਰਦੁਆਰਾ ਸਾਹਿਬ ਆ ਤੁਸੀਂ ਉੱਥੇ ਜਾ ਕੇ ਵੀ ਅਰਦਾਸ ਕਰਵਾ ਸਕਦੇ ਹੋ ਸਾਧ ਸੰਗਤ ਜੀ ਤੁਹਾਡੇ ਦਿਨਾਂ ਦੇ ਵਿੱਚ ਹੀ ਸਾਰੇ ਕਾਰਜ ਰਾਸ ਹੋ ਜਾਣਗੇ ਸਾਧ ਸੰਗਤ ਜੀ ਆਓ ਹੁਣ ਆਪਾਂ ਜਪਜੀ ਸਾਹਿਬ ਦੇ ਪਾਠ ਦੀ ਸਾਰੀ ਵਿਧੀ ਬਾਰੇ ਤੁਹਾਨੂੰ ਦੱਸਿਆ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਪਾਠ ਸਰਵਣ ਕਰਦੇ ਹਾਂ واحر جی کا خالصہ واح جی کی فتح جب جی صاحب ایک یوں ست نام کرتا پورک نیر پو نیر ویر کال مورت اجونی سرپرسا جپ آد سچ جد سچ ہے پی سچ نانک ہو سی س سوچ سوچ نہ ہو وئی جے سوچ ہی لکھوا چھپ چھپ ن ہو وئی جے لائے رہنا تیوار ੋ ਕਿਆ ਬੋਕਣਾ ਉਤਰੀ ਜੇ ਬੰਨਾਪੁਰੀਆਂ ਪਾਸ ਹੈ ਸਿਆਣਪਾਲਕ ਹੋਵੇ ਤਾਂ ਇਕਨ ਚੱਲਣ ਨਾਲ ਕਿ ਉਸ ਚਿਹਰਾ ਹੋਈ ਹੈ ਕਿ ਟੂ ਡਾ ਟੂਟੇ ਪਾਰ ਹੁਕਮਰ ਜਾਏ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵੇ ਆਕਾਰ ਹੁਕਮ ਨੇ ਕਹਿਆ ਜਾਏ ਹੁਕਮ ਹੈ ਉੱਤਮ ਨੀਚ ਹੁਕਮੈ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਐ ਇਕ ਹੁਕਮ ਸਦਾ ਬੁਆਈਐ ਹੁਕਮੈ ਦਾ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹੋ ਮੈਂ ਕਹਿ ਨ ਕੋਇ ਗਾਵੇ ਕੋ ਤਾਣ ਹੋਵੇ ਕੈਸੇ ਤਾਣ ਗਾਵੇ ਕੋ ਦਾਤ ਜਾਣੈ ਨੀਸਾਣ ਗਾਵੇ ਕੋ ਗੁਣ ਬੜੀਆਂ ਆਇਆਂ ਚਾਰ ਗਾਵੇ ਕੋ ਵਿਦਿਆ ਵਿਕੰਮ ਵਿਚਾਰ ਗਾਵੇ ਕੋ ਸਾਜ ਕਰੈ ਤੰਦ ਕੇ ਗਾਵੇ ਕੋ ਜੀ ਲੈ ਫਿਰ ਦੇਗਾ ਗਾਵੇ ਕੋ ਜਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਜ਼ਰਾ ਦੂਰ ਕਦਨਾ ਕਦਿਨਾ ਵੈਤੋ ਡਕ ਕਕ ਕਰਤੀ ਕੋਡ ਕੋਟ ਦਿੰਦੇ ਲੈ ਲੈਂਦੇ ਤਕ ਪਾਏ ਜੁਗਾ ਜਗੰਤਰ ਖਾਈ ਕਾਏ ਹੁਕਮ ਹੈ ਹੁਕਮ ਚਲਾਏ ਰਾਉ ਨਾਨਕ ਵਿਕਸੇ ਵੇ ਪਰਵਾ ਸਾਚਾ ਸਭ ਸਾਚਨਾ ਹੈ ਪਾਕਿਆ ਬ ਅਪਾਰ ਕਾ ਮੰਗਾ ਦੇ ਦੇ ਦਾਤ ਕਰੇ ਦਾਤਾਰ ਫੇਕੀ ਅਗੇ ਰੱਖੀ ਐ ਜਿਤ ਦਿਸੇ ਦਰਬਾਰ ਮੋਕੀ ਬੋਲਣ ਬੋਲੀ ਐ ਸੁਨੇ ਤਰੇ ਪਿਆਰ ਅੰਮ੍ਰਿਤ ਵੇਲਾ ਸਤਿ ਨਾ ਵੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਕਤਿ ਦਵਾਰ ਨਾਨਕ ਵੇ ਜਾਣੀਐ ਸਵੇ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨਾ ਹੋਆ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਦਿਨ ਪਾਇਆ ਮਾਨੰਨਕ ਆਵਿਆ ਗੁਣੀ ਨਿਦਾਨ ਗਾਵਿਆ ਸੁਣੀਐ ਮਰਕੀਆ ਪਾਉ ਦੁੱਖ ਪਰ ਸੁਖ ਕਰ ਲੈ ਜਾਏ ਗੁਰਮਕਨਾਦ ਗੁਰਮਕਵੈਦ ਗੁਰ ਰਿਆਸmai ਗੁਰੇਸਰ ਗੁਰ ਗੋਰਾਕ ਬਰਮਾ ਗੁਰ ਪਾਰਵਤੀ ਬਾਈ ਜੇਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨਜਾਈ ਗੁਰਾ ਇੱਕ ਦੇਵ ਜਾਈ ਸਭਨਾ ਜੀਆਂ ਦਾ ਇੱਕ ਦਤਾ ਸੋ ਮੈਂ ਵਿਸਰ ਨਜਾਈ ਤੀਰਤ ਨਾਵਾਂ ਦਿੱਤਿਸ ਪਾਵਾਂ ਵੇ ਪਾਣੀ ਕੇ ਨਾਹੀਂ ਕਰੀ ਜੇ ਟੀ ਸਿਟੋ ਪਾਈ ਵੇਖਾਂ ਵਿਰਕਰਮਾ ਕੈ ਮੇ ਲੈ ਲਈ ਮਾਤ ਵਿੱਚ ਰਤਨ ਜਵਾਰ ਮਾਨਿਕ ਜੈ ਕੁਰਖੀ ਸਿੱਖ ਸੁਣੀ ਗੁਰਾਂ ਇੱਕ ਦੇਵ ਜਾਈ ਸਵਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜਿ ਜੁਗ ਚਾਰੇ ਆਰਜਾ ਹੋਰ ਸੁਖਹੁਣੀ ਹੋਏ ਨਮਕ ਖੰਡਾ ਵੀ ਜਾਣੀਐ ਨਾ ਚਲੇ ਸਭ ਕੋਏ ਚੰਗਾ ਨਾ ਰਖਾਏ ਕਹ ਜਸ ਕੀਰਤ ਜਗਲੇ ਜੇ ਤਿਸ ਨਦਰ ਨਾ ਆਵੈ ਤਾ ਬਾਤਨ ਪੁੱਛਾਇ ਕੇ ਕੀਟਾ ਅੰਦਰ ਕੀਟਗਾ ਦੋਸੀ ਦੋਸਤ રે ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣੁ ਦੇ ਤੇ ਆ ਕੋਇ ਨ ਸੁਜੀ ਜੇ ਤੁਸ ਗੁਣ ਕੋਈ ਕਰੇ ਸੁਣਿਆ ਸਿਧ ਪੀ ਸੁਨਾ ਸੁਣਿਆ ਤਤ ਅਵਲ ਆਕਾ ਸੁਣਿਆ ਦੀਪ ਲੋ ਪਤਾ ਸੁਣਿਆ ਪੂਨ ਸਕੇ ਕਾ ਨਾਨਕ ਪਕਦਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾ ਸੁਣਿਆ ਈਸਰ ਵਰਮਾ ਇਨ ਸੁਣਿਆ ਮੁਖ ਸਲਾਨ ਮਾ ਸੁਣਿਆ ਜੋ ਜੁਗਤ ਤਨ ਪੇ ਸੁਣਿਆ ਸਾਸ ਸਿਮਰਤ ਵੇ ਨਾਨਕ ਪਕਦਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾ ਸੁਣਿਆ ਸਸੰਤ ਹੋ ਗਿਆ ਸੁਣਿਆ ਅਰਸ਼ਦ ਕਾਸ਼ਨਾ ਸੁਣਿਆ ਪੜਪੜ ਪਾਵੇ ਮਾ ਸੁਣਿਆ ਲਾਗੇ ਸਹਿ ਸਿਆ ਨਾਨਕ ਪਕਤਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾਂ ਗੁਣਾ ਕੇ ਗਾ ਸੁਣਿਆ ਸੇਖ ਪੀਰ ਪਸਾ ਸੁਣਿਆ ਤੈ ਪਾਵੇਂ ਰਾ ਸੁਣਿਆ ਹਾਥ ਵਿਆਸ ਗਾ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੂਖ ਪਾਪ ਕਾ ਨਾਸ ਮਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਲਤ ਕਮ ਨ ਲੇਖਨ ਹਾਲ ਮਨੇ ਕਾਵੇ ਕਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣਾ ਮਨ ਕੋਏ ਮਨਿਆ ਸੁਰਤ ਵੈ ਮਨ ਮੋਦ ਮਨਿਆ ਸਗਲ ਭਵਨ ਕੀ ਸੁਰਤ ਮਨਿਆ ਮੋ ਚੋ ਟਾਣਾ ਖਾਏ ਮਨ ਜਬ ਕੇਸਾ ਤਨ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣਾ ਮਨ ਕੋਏ ਮੰਨੇ ਮਾਰੇ ਢਾਕ ਨਾ ਪਾਏ ਮੰਨੇ ਪਸਿਓ ਪ੍ਰਗਟ ਜਾਏ ਮੰਨੇ ਮਾਗਣ ਚੱਲੈ ਪਾਂਤ ਮੰਨੇ ਤਰਲ ਸਤਿ ਸਰਵੰਦ ਦਾਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਪਾਵੈ ਮੋਖ ਦਵਾਰ ਮੰਨੇ ਪਰਵਾਰ ਸਰਦਾਰ ਮੰਨੇ ਤਰੇ ਤਰੇ ਗੁਰ ਸਿੱਖ ਮੰਨੇ ਨਾਨਕ ਭਵੇਂ ਨਪਿੱਕੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਬਰਦਾਨ ਪੰਜੇ ਬਾਵੇ ਦਰਗਹਿਮਾਨ ਪਚਾ ਸੋਏ ਦਾਰਾਜਾਨ ਪਚਾਂ ਗੁਰ ਇਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕੰਨੇ ਨਾਇ ਸੋਮਾਰ ਸੋਲ ਧਰਮ ਦੇ ਆਕਾਪੂ ਸੰਤੋਖ ਤਾਬ ਰੱਖਿਆ ਜਿਸੂ ਜੇ ਕਬੂਜਾ ਹੋਵੇ ਸਚਿਆ ਤਨ ਬੇਲ ਪਰੇ ਕੀਤਾ ਪਾਰ ਤਤੀ ਓਰ ਪਰੇ ਹੋਰ ਹੋ ਤਿਸਤੇ ਪਾ ਚਲਾ ਕਵਨ ਜੋ ਜੀ ਚਾਰੰਗਾ ਕੇ ਨਾਮ ਸਵਨਾ ਲਿਖਿਆ ਬੁੜੀ ਕਲਾ ਮੇ ਲਿਖ ਲਿਖ ਜਾਣਾ ਕੋਇ ਲਿਖਾ ਲਿਖਿਆ ਕੀਤਾ ਹੋਏ ਗਿਤਾ ਦਾੰਸ ਵਾਲੇ ਰੂਪ ਤੇਤੇ ਦੋ ਜਾਣੇ ਕਣ ਪਉ ਗੀਤਾ ਪਸਾਓ ਇੱਕੋ ਕਵਾਉ ਦਿੱਤੇ ਹੋਏ ਲਗ ਦਰਿਆ ਉਹ ਗੁਦਰਤ ਕਮਣ ਕਾ ਵਿਚਾਰ ਵਾਰਿਆਂ ਜਾਵਾ ਇੱਕ ਵਾਰ ਜੋਤਿ ਤਪਾਵੇ ਸਾਈ ਕਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਾਪ ਸੰਗ ਪਾਉ ਸੰਖ ਪੂਜਾ ਸੰਗ ਤਪਤਾਉ ਸੰਖ ਗ੍ਰੰਥ ਮੁਕ ਵੇਦ ਪਾ ਸੰਖ ਜੋਗ ਮਨ ਰਹਿ ਉਦਾ ਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅਸੰਖ ਦਾ ਤਾਰ ਅਸੰਖ ਸੁਰਮੋ ਮੋਬਕਸਾਰ ਸੰਗ ਮੋਹਲੇ ਵਿਲਾਇ ਤਾਰ ਕੁਦਰ ਕਵਣ ਕਹਾ ਵਿਚਾਰ ਵਾਰਿਆਂ ਜਾਵੇ ਇੱਕ ਵਾਰ ਜੋਤਤ ਭਾਵੈ ਸਾਈਕਲ ਕਾ ਤੂ ਸਦਾ ਸਲਾਮਤ ਨਿਰੰਕਾਰ ਅਸੰਗ ਮੂਰ ਗੰਦ ਗੋ ਸੰਗ ਚੋਰ ਹਰਾਮ ਕੋੜ ਅਸੰਗ ਅਮਰ ਕਰ ਜਾਏ ਜੋ ਸੰਗ ਗਲਵੜ ਹੱਤਿਆ ਕਮਾਏ ਸੰਗ ਪਾਪੀ ਬਬਕਾ ਜਾਏ ਸੰਗ ਗੂੜਿਆ ਕੋੜੇ ਫੜਾਏ ਸੰਗ ਮਲੇਸ਼ ਮਲ ਪੱਕਾ ਐ असांख निंदर सिर करा नानक नीत कह विचार वाधन जा वहे एक वियो वै साईकुली वा तू सदा सनामन निरंकार नाव सांगता व गाम गाम संकलो असांख कै सिर पार वोइ अखरी नाम अख़री सा अख़री ज्ञान गीत गुण गाण अखड़ा लिखण बोलण भोलण बाण अखणा सिसन जो जिन्ञ लिखियत ति सिर नाए जिफुरमाय पए जेता गीता तेता न विण नाही नाओ गौता ਉਧਰ ਕਵਣ ਕਾ ਵਿਚਾਰ ਵਾਰਿਆਂ ਜਾਵਾ ਏਕ ਬਾਜੋਦਿਤ ਭਾਵੈ ਸਾਈ ਪਰਿਵਾਦ ਤੁ ਸਦਾ ਸੁਨਾਮਤ ਨਿਰੰਕਾਰ ਪਰਿਆ ਹੱਥ ਪੈਰ ਤੰਦੇ ਪਾਣੀ ਤੋਤਾ ਉਤਰਸਕੇ ਮੂਤ ਬਲੀਤੀ ਕੱਪੜ ਹੋਏ ਜਿਸਾਂ ਬੁਨਈਆ ਹੋਤੈ ਪਰਿਆ ਮਤ ਪਪਾ ਗਿਆ ਸੰਗੋ ਤੋ ਪਹਿਨਾ ਵੈ ਕੈ ਨਮੂ ਉਨੀ ਪਾਪੀ ਆਖਣਾ ਗਰ ਕਰ ਕਰਨਾ ਲਿਖਲਾ ਜਾਇ ਆਪੇ ਵੀ ਜਾਪੇ ਹੀ ਗਾਏ ਨਾਲੇ ਕੁਗਮੀਆ ਵੋ ਜਾਏ ਤੀਰਤ ਤਪ ਦਿਆ ਦਾ ਚਾਂ ਜੇ ਕੋ ਪਾਵੇ ਤਿਰ ਕਾ ਮਾ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਾ ਤੀਰਤ ਮੰਨਾ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਤਾਤ ਬਾਣੀ ਬਰਮਾ ਸਵਸਤਾ ਸਦਾ ਮਨ ਚਾਉ ਕੋਣ ਸੇਲਾ ਵਕਤ ਗਵਣ ਕਵਣ ਤਿਤ ਕਵਣ ਵਾ ਕਵਣ ਸੁਤੀ ਮਾ ਰੁਤ ਜਿਤ ਹੋਆ ਆਕਾਰ ਵੇਲ ਨ ਪਾਈਏ ਪੰਡਤੀ ਜੇ ਹੋਵੇ ਲੇ ਕੋਰਾਣ ਵਕਤਨਪਾਇ ਉਹ ਕਾਧੀਆਂ ਜੇ ਲਿਖੀ ਲੈ ਕੁਰਾਨ ਤੇ ਤਵਾਨਾ ਜੋਗੀ ਜਾਣੈ ਰਤਮਾ ਨਾ ਕੋਈ ਜੇ ਕਰਤਾ ਸੇ ਠੀਕੋ ਜਾਜੈ ਆਪੇ ਜਾਣਾ ਸੋਏ ਕਿਕਰ ਆਕੇ ਕਿਰ ਸਲਾਈ ਜੋ ਵਰਨੇ ਕਿਵ ਜਾਣਾ ਨਾਨਕ ਆਖਿਆ ਸਭ ਕੋ ਆਖਿਆ ਇੱਕ ਦੂ ਇੱਕ ਸਿਆਣਾ ਵੱਡਾ ਸਾਹਿ ਵੱਡੀ ਨਾ ਹੀ ਕੀਤਾ ਜਾਕਾ ਹੋਆ ਨਾਨਕ ਦੇਖੋ ਆਪੇ ਜਾਣਾ ਅੱਗੇ ਗਏ ਆ ਨਾ ਸੋਏ ਪਤਾਲਾ ਪਤਾਲ ਲਖ ਗਸਾ ਆਗਾਸ ਉੜ ਕੋੜ ਭਾਲ ਤਕੇ ਵੇਦ ਕੈ ਇਕ ਬਾਤ ਸਹਿ ਤਾਰਾ ਕੈਣਕ ਤੇ ਵਸੂਲੀ ਇਕ ਤਾਤ ਲੇਖਾ ਹੋਏ ਤਾਂ ਲਿਖੀ ਐ ਲੇਖਾ ਹੋਏ ਬਣਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਹਿ ਲਾਹੀ ਸਹਿ ਲਾ ਇਤੀ ਸਵਰਤਨਾ ਬਾਈ ਐ ਨਦੀਆਂ ਉਤੇ ਬਾਪ ਵੇ ਸਮੁੰਦਰ ਨ ਜਾਣੀ ਐ ਸਮੁੰਦਰ ਸਾ ਸੁਲਤਾਨ ਗਹਿਰਾ ਜਿੱਤੀ ਮਾਲਦਾਨ ਕਿਹੜੀ ਤੁਲਨਾ ਹੋਵਈ ਜਿਤ ਇਸ ਮਨੋਨਾ ਵਿਸਰੈ ਅੰਤਨ ਜੇਵਤੀ ਕਹਿਣਾ ਅੰਤ ਅੰਤਨ ਕਰਨ ਦੇਣਾ ਅੰਤਨ ਵਿਕਣ ਸੁਣਾ ਅੰਤਨ ਜਾਪੇ ਕਿਆ ਮਨਮੰਤਾ ਅੰਤਨ ਜਾਪੇ ਕੀਤਾਕਾਰ ਅੰਤਨ ਜਾਪੇ ਪਾਰਾਵਾਰ ਅੰਤ ਕਾਨ ਗیتے ਬਿਲਾਏ ਤਾਂਕੇ ਅੰਤਨ ਪਾਏ ਜਾਏ ਅੰਤ ਨਾ ਜਾਣ ਕੋਈ ਬੋਤਾ ਕਈਆ ਬੋਤਾ ਹੋਏ ਵੱਡਾ ਸਾਹਿਬ ਉਚਾਤਾ ਉੱਚੇ ਉੱਪਰ ਹੀ ਉਚਾਣਾ ਹੋਏ ਵੱਡਾ ਉਚਾਉ ਵੈ ਕੋ ਏਤੀ ਸੁਚੇ ਕੋ ਜਾਣਾ ਸੋਏ ਜੇਵੜੀ ਆਪ ਜਾਣੇ ਆਪ ਆਪ ਨਾਨਕ ਨਦਰੇ ਕਰੀ ਦਾਤ ਬੋਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਦਾ ਤੈਨ ਨਦਮਾਏ ਕਿਤੇ ਮੰਗਾ ਚੋਦ ਪਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਕੱਪ ਟੁੱਟੇ ਵੇਕਾਰ ਕਿਤੇ ਲਲਮ ਬੁੱਕਰ ਪਾਈ ਕਿਤੇ ਮੁਰਾ ਕਾਈ ਕਾਈ ਕਿਤੇ ਦੁਖ ਪੁਖ ਸਦਮਾਰੇ ਪਿਤਾ ਤਰੀ ਦਾ ਤਾਰ ਬੰਦ ਕਲਾਸੀ ਪਾਣਾ ਹੋਏ ਹੋਰ ਅਕਨ ਸਕੈ ਕੋਏ ਜੇ ਕੋ ਖਾਇ ਕਿ ਅਕਨ ਪਾਇਓ ਜਾਣਾ ਜੇ ਤੇ ਮੋ ਖਾਇ ਆਪੇ ਜਾਣਾ ਆਪੇ ਦੇ ਆਕੇ ਸਿੱਧੀ ਕਈ ਗਏ ਜਿਸਨੋ ਬਖਸ਼ੈ ਸੇਤਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਬਪਾਰ ਮੁੱਲ ਬਪਾਰੀਆ ਮੁੱਲ ਪੰਡਾਰ ਮੁੱਲ ਆਵੇ ਮੁੱਲ ਲਿ ਜਾਏ ਮੁੱਲ ਭਾਈ ਮੁੱਲ ਸਮਾਏ ਮੁੱਲ ਧਰਮ ਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪਰਵਾਨ ਮੁੱਲ ਪਖਸੀਸ ਅਮੁੱਲ ਨਿਸ਼ਾਨ ਮੁੱਲ ਕਰਮ ਉਲ ਮੁੱਲ ਫਰਮਾਨ ਅਮੁੱਲ ਮੁੱਲਾ ਖੇ ਨ ਜਾਏ ਆਖਾ ਕਰਹਿ ਲਿ ਬਲਾਈ ਆਖੇ ਵੇਦ ਪਾਠ ਪੁਰਾਨ ਆਖੇ ਬੜੇ ਕਰੇ ਵਿਖਿਆਣਾ ਆਖੇ ਪਰ ਮੈਂ ਆ ਕਹਿੰਦਾ ਆਖੇ ਗੋਬੀ ਤਾ ਗੋਬਿੰਦਾ ਆਖੇ ਇਸੇ ਰਾਖੇ ਸਿੱਧਾ ਆਖੇ ਕੀਤੇ ਕੀਤੇ ਬੁੱਧ ਆਖੇ ਦਾਣਾ ਵੇ ਆਖੇ ਦੇਵ ਆਖਿਆ ਸੁੰਨਰ ਮੰਜਨ ਸੇਵ ਕੇਤੇ ਆਖਿਆ ਆਕਰ ਪਾਏ ਕੇਤੇ ਕਹਿ ਕੇ ਉਰ ਉੱਜਾਏ ਕੇ ਇੱਤੇ ਕੀਤੇ ਹੋਰ ਕਰੇ ਤਾਂ ਕਿਨ ਸਿਪੈ ਕੇ ਹੀ ਕਹੇ ਜੇਵਣ ਪਾਵੇ ਤੇਵੜ ਹੋਏ ਨਾਨਕ ਜਾਣਾ ਸੱਚਾ ਸੋਏ ਜੇ ਕੋ ਆਖਿਆ ਬੋਲਿ ਗਾੜ ਤਾਂ ਲਿਖੀਐ ਸਰਗਵਾਰਾ ਗਵਾ ਸੋਦਰ ਤੇਰਾ ਕੀਆ ਸੋ ਕਰ ਕੀਆ ਜਿਤਵੇ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਅਸੰਗਾ ਕੇਤੇ ਤੇਰੇ ਬਾਵਨ ਹਾਰੇ ਕੇ ਤੇਰਾਗ ਪਰਿ ਸੋ ਕਹੀਐ ਕੇਤੇ ਗਾਵਣ ਹਾਰੇ ਗਾਵੈ ਤੁਨ ਪਉਣ ਬਾਣੀ ਵੈ ਸੰਤਰ ਗਾਵੈ ਰਾਜਾ ਧਰਮ ਦਵਾਰੇ ਗਾਵੈ ਚਿੱਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੈ ਇਸਰ ਬ੍ਰਹਮਾ ਦੇਵੀ ਸੋਣ ਸਦਾ ਸਵਾਰੇ ਗਾਵੈ ਇੰਦਰਾਸਣ ਬੈਠੇ ਦੇਵਤੀਆਂ ਦਰ ਨਾਲੇ ਗਾਵੈ ਸਿੱਧ ਸਮਾਧੀ ਅੰਦਰ ਗਾਵੈ ਸਾਧ ਵਿਚਾਰੇ ਗਾਵੈ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ ਗਾਵੈ ਪੰਡਰ ਪੰਨਨ ਗਿਸ ਜੁਗ ਜੁਗ ਵੇਦਾਂ ਨਾ ਲੈ ਗਾਵੈ ਮੋਹਨੀ ਅਮਨ ਮੋਹਣ ਸੁਗਾ ਮੱਚ ਪਿਆ ਲੈ ਗਾਵੈ ਰਤਨ ਪਾਇ ਤੇਰੇ ਅੜਸ ਤੀਰਥ ਨਾਲ ਲੈ ਗਾਵੈ ਜੋਧ ਮਾਂਬ ਸੂਰਾ ਗਾਵੈ ਖਾਣੀ ਚਾਰੇ ਗਾਵੈ ਕਾਂਡ ਮੰਡਲ ਬ੍ਰਹਮੰਡਾ ਕਰਕੇ ਰੱਖੇ ਤੇਰੇ ਤਾਰੇ ਸੇਹੀ ਤੁਦਨੋ ਗਾਵੈ ਜੋਦਤ ਪਾਵੇ ਰਤੇ ਤੇਰੇ ਪੱਦਰ ਸਾਲੇ ਹੋਰ ਕੀਤੇ ਦਿਦਨੋਂ ਗਾ ਮੈਂ ਸੇ ਮੈਂ ਚਿੱਤ ਨਾ ਆਵੇ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਸਾਹਿਬ ਸਾਚਾ ਸਾਚੀ ਨਹੀਂ ਹੈ ਪੀਓਸੀ ਜਾਏ ਨਾ ਜਸੀ ਰਚਨਾ ਜਿਨੇ ਰਚਾਈ ਰੰਗੀ ਰੰਗੀ ਪਤੀ ਕਰ ਕਰ ਜਿਸ ਸੀ ਮਾਇਆ ਜਿੰਨੋ ਪਾਈ ਕਰ ਕਰ ਦੇਖਿਆ ਕੀਤਾ ਹੈ ਆਪਣਾ ਜੋਤਿਸ ਦੀ ਵੜਿਆਈ ਜੋਤਿਸ ਭਾਵੇ ਸੋਈ ਕਰਸੀ ਫਿਰੋ ਕਮ ਨਾ ਕਰਨਾ ਜਾਏ ਸੋ ਪਸਾਵ ਸਹਾ ਪਸਾਇ ਮਾਨਕ ਰਹਿ ਨ ਜਾਏ ਮੁੰਦਾ ਸੰਤੋਖ ਸਰਉ ਪਚੋਲੀ ਧਿਆਨ ਕੀ ਕਰੈ ਬੀਪੂਤ ਕਿੰਕਾ ਕਾਲ ਕੁਵਾਰੀ ਕਾਇਆ ਜੁਗਤ ਜਿੰਦਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਇਸ ਆਦੇਸ ਆਦਨਿਦ ਨਾਦਨਾ ਜੁਜੁ ਇੱਕ ਵੇਸ ਭੁਗਤ ਗਿਆੰਦੇ ਆਪਾ ਢਾਰ કડકડ ਵਜੇ ਨਾਥ ਆਪ ਨਾਥ ਨਾ ਸਭ ਜਾ ਕੇ ਰਿਸ਼ੀ ਜ਼ਵਰਾ ਸਹਾ ਸੰਯੋਗ ਵਿਜੋਗ ਦੁਰ ਕਾ ਚਲਾਵੇ ਲੇਖੇ ਆਵੇ ਪਾਗ ਆਦੇਸ ਇਸੇ ਆਦੇਸ ਆਦ ਨੀਦ ਨਾਦ ਨਾ ਜੁ ਜੁ ਕੇ ਕੋ ਵਿਚ ਇਕਮਾਈ ਜੁਗਤ ਵਿਆਇ ਚੱਲੇ ਪਰਵਾਣ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੇ ਬਾਣ ਜਿਸਿਸ ਭਾਵੈ ਤਿਵੇਂ ਚਲਾਵੇ ਜਿਮ ਹੋਵੇ ਫੁਰਮਾਨ ਉਹ ਵੇਖਿਆ ਉਹਨਾਂ ਨਦਰਾਂ ਆਵੇ ਬਹੁਤਾ ਇਹ ਵਿਨਾਣ ਆਦੇਸ ਇਸ ਹੈ ਆਦੇਸ ਆਦ ਨਿਤ ਨਾਦ ਨਾ ਜੂਜੂ ਇੱਕ ਵੇਸ ਅਸਲ ਲੋਏ ਲੋਏ ਪੰਡਾਰ ਜੋ ਕਿਚ ਪਾਇਆ ਸੋ ਏਕਾ ਵਾਰ ਕਰ ਕਰ ਵੇਖਿਆ ਸੱਜਣਾ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਇਸ ਹੈ ਆਦੇਸ ਆਦ ਨਿਤ ਨਾਦ ਨਾ ਜੂਜੂ ਇੱਕ ਵੇਸ ਇੱਕ ਦੂਜੀ ਪੌ ਲਖ ਵੇਲਕ ਵੇਲਕ ਵੀਸ ਲੱਗ ਲੱਗ ਕਿੜਾ ਆਖੀਏ ਇੱਕ ਨਾਮ ਜਗਦੀਸ਼ ਇੱਕ ਰਾਤ ਬਤ ਪਵੜੀਆ ਚੜੀਆਂ ਹੋਇਆ ਕੀਸ ਸੁਣ ਗੱਲਾਂ ਆਕਾਸ਼ ਕੀ ਕੀਟਾਈ ਰੀਸ ਨਾਨਕ ਨਜ਼ਰੀ ਪਾਈ ਹੈ ਗੁੜੀ ਗੁੜਾ ਟੀਸ ਆਖਣ ਜੋ ਜਪੈਨ ਜੋ ਜੋ ਨ ਮੰਗਣ ਦੇ ਨ ਜੋ ਜੋਨ ਜੀਵਨ ਮਰਨ ਜੋ ਜੋ ਨਰਾਜ ਮਾਲ ਮਨਸੂਰ ਜੋ ਨ ਸੁੱਤੀ ਗਿਆਨ ਵਿਚਾਰ ਜੋ ਨ ਜੁਗਤੀ ਛੁਡੇ ਸੰਸਾਰ ਜਿਸ ਹੱਥ ਜੋ ਕਰਵੇ ਕੈ ਸੋਏ ਨਾਨਕ ਹੀ ਉਤਮ ਨਿਚਨ ਕੋਏ ਰਾਤੀ ਰੁਤੀ ਤਿੱਤੀ ਵਾਰ ਅਵੰਤ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮ ਸਾਲ तिसरी ਜੀ ਜੁੜ ਕੇ ਰੰਗ ਤਿਲਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਜਿੱਤੇ ਸੋਣ ਪੰਜ ਬਰਵਾਨ ਨਦਰੀ ਕਰਮੀ ਪਵਨ ਨਾਇ ਕੱਚ ਪਗਾਈ ਉਤੇ ਪਾਈ ਨਾਨਕ ਗਿਆ ਜਾਪੇ ਜਾਈ ਉਤਰਮ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਨ ਮਹੇਸ਼ ਕੀਤੇ ਵਰਮੈ ਕਾਰਤ ਕੜੀਆ ਰੂਪ ਰੰਗ ਕੇ ਵੇਸ ਕੀਤੇ ਆਗਰਮ ਭੂਮੀ ਮੇਰ ਕੇਤੇ ਕੇਤੇ ਤੂਬਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ 부ਥ ਨਾਤ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਨ ਮੁਨ ਕੀਤੇ ਕੀਤੇ ਰਤਨ ਸਮੁੰਦ ਕੀਤੇ ਆਖਾਣੀ ਕੀਤੇ ਬਾਣੀ ਕੀਤੇ ਪਤ ਨਰਿੰਦ ਕੀਤੇ ਸੁੱਤੀ ਸੇਵਕ ਕੀਤੇ ਨਾਨਕੀ ਅੰਤਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚਾਨ ਦਿੱਤੇ ਨਾਲ ਵਿਨੋਦ ਕੋਡ ਆਨੰਦ ਸਰਵ ਕੰਡ ਕੀ ਬਾਣੀ ਰੂਪ ਦਿੱਤੇ ਕੜੀਏ ਅੜਤ ਕੜੀਏ ਬੋਨ ਨੂੰ ਤਾਂ ਕਿ ਆ ਗੱਲਾਂ ਕਥੀਆਂ ਨਾ ਜਾਏ ਦੇਖੋ ਕਹਿ ਪਿਛੈ ਪਛਤਾਏ ਤਿੱਥੇ ਕੜੀਏ ਸੁਰਤ ਮਤਮਨ ਬੁੱਧ ਇੱਥੇ ਕੜੀਏ ਸੁਰਸਦਾ ਕੀ ਸੋਧ ਕਰਮਖੰਡ ਕੀ ਬਾਣੀ ਜੋ ਤਿੱਤੇ ਹੋ ਨ ਕੋਈ ਹੋ ਤਿੱਥੇ ਜੋਦਮਾ ਬਸੋ ਤਿਨ ਮਹਿਰਾ ਮਰੀਆ ਪਰਪੋ ਦਿੱਤੇ ਸੀਤੋ ਸੀਤਾ ਮੈ ਮਾ ਮਾਏ ਤਾਂ ਕਿ ਰੂਪਨ ਕਥਨੇ ਜਾਏ ਨਾ ਹੋ ਮਾਰੇ ਠਗ ਨ ਪਾਏ ਜਿਨ ਕੇ ਆਰਾਮ ਵਸੈ ਮਨ ਮਾਇ ਤਿੱਥੇ ਭਗਤ ਵਸੈ ਕੇ ਲੋਕ ਕਰੇ ਆਨੰਦ ਸਾਚਾ ਮਨ ਸੋਏ ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰਿਨ ਹਾਲ ਤਿੱਥੇਖੰਡ ਮੰਡਲ ਪਰਮਾਨੰਝੇ ਕੋ ਕਥਾ ਤਾਂ ਅੰਤ ਆਨੰਦ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤੇ ਵੈ ਤੇਕਾਰ ਵੇਖੈ ਵਿਕਸਾ ਕਰ ਵਿਚਾਰ ਨਾਨਕ ਕਥਨਾ ਕਰਨਾ ਸਾ ਜਤ ਪਹਾਰਾ ਤੀਰ ਸੁਨਿਆਰ ਅਨੰਤ ਮਤ ਵੇਦ ਹਥਿਆਰ ਉਕਾ ਸਾਗਨੀ ਤਪਤਾਉ ਪੰਡਾ ਪਾਉ ਅੰਮ੍ਰਿਤ ਟਾਲ ਕੜੀਏ ਸਭ ਸਚੀ ਟਕਸਾਲ ਜਿੰਨ ਕੋ ਨਦਰ ਕਰਮ ਦਿਨਤਾ ਨਾਨਕ ਨਦਰੀ ਨਦਰ ਨੇ ਅਸ ਲੋਕ ਭਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹੱਤ ਦਿਵਸ ਰਾਤ ਦੁਰਦਾਈ ਦਾਇਆ ਕਿਲਾ ਸਗਲ ਜਗਤ ਗਏ ਆਇਆ ਬੁਰਿਆ ਆਇਆ ਵਜੈ ਤਰ ਮਹਦੂਰ ਕਰਮੀਆ ਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕੇ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਨੇ ਕਿ ਹਾਜ਼ਰੀ ਲਗਾਉਣਾ ਜੀ ਸਾਧ ਸੰਗਤ ਜੀ ਅਤੇ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਸਾਧ ਸੰਗਤ ਜੀ ਤਾਂ ਜੋ ਰੋਜ਼ ਆਉਣ ਵਾਲੀਆਂ ਵੀਡੀਓਜ਼ ਨੂੰ ਤੁਸੀਂ ਵੇਖ ਸਕੋ ਸਾਧ ਸੰਗਤ ਜੀ ਸਾਡਾ ਇੱਕੋ ਹੀ ਕੰਮ ਹੈ ਗੁਰਬਾਣੀ ਨਾਲ ਜੁੜਨਾ ਤੇ ਜੋੜਨਾ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰਾਂ ਨੂੰ ਭੇਨ ਭਰਾਵਾਂ ਨੂੰ ਸਾਧ ਸੰਗਤ ਜੀ ਵੱਤ ਵਤ ਸ਼ੇਅਰ ਕਰਿਆ ਕਰੋ ਤਾਂ ਜੋ ਕੋਈ ਵੀ ਸਾਧ ਸੰਗਤ ਜੀ ਕਿਸੇ ਕੰਮ ਨਹੀਂ ਬਣ ਰਿਹਾ ਉਹ ਵੀ ਇਸ ਜਾਮ ਦਾ ਲਾਭ ਲੈ ਸਕਣ ਸਾਧ ਸੰਗਤ ਜੀ ਹੋਇਆ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ